ਇਸ ਵੇਲੇ ਦਿੱਲੀ ਸ਼ੰਭੂ ਬਾਰਡਰ ਤੇ ਮੌਜੂਦ ਹਾਂ, ਜਿੱਥੇ ਇੱਥੋਂ ਪੰਜਾਬ ਦਾ ਕਾਫਿਲਾ ਜਿਹੜਾ ਕਿਸਾਨਾਂ ਦਾ ਇੱਥੋਂ ਹੁੰਦਾ ਹੋਇਆ ਦਿੱਲੀ ਨੂੰ ਕੂਚ ਕਰੇਗਾ ਤੇ ਇੱਥੇ ਰੋਕ ਜਿਹੜੀ ਆ ਵੱਡੀ ਲਗਾਈ ਗਈ ਹੈ। ਕੱਲ ਵੀ ਤੁਹਾਨੂੰ ਇੱਥੋਂ ਦੇ ਹਾਲਾਤ ਦਿਖਾਏ ਸੀ, ਦੇਖ ਸਕਦੇ ਹੋ ਅਸੀਂ ਪੱਥਰਾਂ ਦੇ ਕੋਲ ਮੌਜੂਦ ਹਾਂ। ਇੱਥੇ ਜਿਹੜੇ ਪੱਥਰ ਅੱਗੇ ਕੱਲ ਰੋਕਣ ਦੇ ਲਈ ਲਗਾਏ ਗਏ ਸੀ, ਪਰ ਕਿਸਾਨਾਂ ਦੇ ਵੱਲੋਂ ਰਾਤ ਨੂੰ ਇੱਥੇ ਹੱਲਾ ਬੋਲਿਆ ਗਿਆ ਤੇ ਕਿਤੇ ਨਾ ਕਿਤੇ ਪੱਥਰ ਜਿਹੜੇ ਆ ਉਹ ਤੋੜਨ ਦੀ, ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੇ ਨਾਲ ਦੀ ਨਾਲ ਤੁਹਾਨੂੰ ਪੁਲਿਸ ਜਵਾਨ ਵੀ ਦਿਖਾਵਾਂਗੇ ਕਿ ਕਿਵੇਂ ਇੱਥੇ ਜਿਹੜੇ ਪੂਰੇ ਸਖਤ ਪ੍ਰਬੰਧ ਪੁਲਿਸ ਦੇ ਵੱਲੋਂ ਕੀਤੇ ਗਏ ਨੇ ਤੇ ਨਾਲ ਦੀ ਨਾਲ ਪੰਜਾਬ ਤੋਂ ਟਰੈਕਟਰ ਟਰਾਲੀਆਂ ਜਿਹੜੀਆਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਆਉਣ ਦੇ ਲਈ ਬਿਲਕੁਲ ਤਿਆਰ ਨੇ। ਸਵੇਰ ਦਾ ਸਮਾਂ ਜਿਹੜਾ ਰੱਖਿਆ ਗਿਆ ਹੈ ਤੇ ਉਸ ਦੇ ਨਾਲ ਹੀ ਦੇਖਣਾ ਹੋਏਗਾ ਕਿ ਜਿਹੜੇ ਪੰਜਾਬ ਦੇ ਕਿਸਾਨ ਨੇ ਉਹ ਕਿਵੇਂ ਟੱਕਰ ਲੈਂਦੇ ਨੇ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਉੱਥੇ ਪੱਥਰ ਲਗਾਏ ਗਏ ਨੇ, ਕੰਡਿਆਲੀਆਂ ਤਾਰਾਂ ਜਿਹੜੀਆਂ ਵਿਛਾਈਆਂ ਗਈਆਂ ਨੇ, ਪੁਲਿਸ ਫੋਰਸ ਜਿਹੜੀ ਹੈ ਉਹ ਰਾਤ ਦੀਆਂ ਤਿਆਰੀਆਂ ਕਰ ਰਹੀ ਹੈ ਤੇ ਸਵੇਰ ਦੇ ਵੇਲੇ ਪੂਰੇ ਜਿਹੜੇ ਆ ਸਖਤੀ ਦੇ ਨਾਲ ਪ੍ਰਬੰਧ ਕੀਤੇ ਗਏ ਨੇ। ਇਹ ਦੇਖ ਸਕਦੇ ਹੋ ਤੁਸੀਂ ਕਿ ਕਿਵੇਂ ਜਿਹੜੇ ਪੱਥਰਾਂ ਦੇ ਨਾਲ, ਬੈਰੀਗੇਡਿੰਗ ਦੇ ਨਾਲ ਪੁਲਿਸ ਜਵਾਨ ਜਿਹੜੇ ਨੇ ਇੱਥੇ ਤਿਆਰ ਦਿਖਾਈ ਦੇ ਰਹੇ ਨੇ। ਤੁਸੀਂ ਅਗਰ ਦੇਖੋ ਪੂਰੇ ਪਿੱਛੇ ਤਰੀਕੇ ਦੇ ਨਾਲ ਤਾਂ ਪਿੱਛੇ ਤੱਕ ਜਿਹੜੇ ਪੁਲਿਸ ਜਵਾਨ ਤੁਹਾਨੂੰ ਦਿਖਾਈ ਦੇਣਗੇ। ਇੱਥੇ ਜਿਹੜੇ ਆ ਕੱਲ ਅਥਰੂ ਗੋਲੇ ਵਰਸਾਏ ਗਏ ਸੀ, ਡਰੋਨ ਦੇ ਨਾਲ ਜਿਹੜੇ ਆ ਗੈਸ ਦੇ ਗੋਲੇ ਸੁੱਟੇ ਗਏ ਸੀ, ਪਾਣੀ ਦੀਆਂ ਬੁਛਾੜਾਂ ਜਿਹੜੀਆਂ ਵਾ ਉਹ ਕੀਤੀਆਂ ਗਈਆਂ ਸੀ। ਮੌਕ ਡਰਿੱਲਾਂ ਹੋ ਰਹੀਆਂ ਨੇ ਕਿ ਜਦੋਂ ਕਿਸਾਨ ਜਿਹੜੇ ਇੱਥੇ ਪਹੁੰਚਣਗੇ ਤਾਂ ਕਿਵੇਂ ਉਹਨਾਂ ਦਾ ਟਾਕਰਾ ਕੀਤਾ ਜਾਏਗਾ। ਇਸ ਵੇਲੇ ਦਿੱਲੀ ਸ਼ੰਭੂ ਬਾਰਡਰ ਤੇ ਮੌਜੂਦ ਹਾਂ, ਜਿੱਥੇ ਇੱਥੋਂ ਪੰਜਾਬ ਦਾ ਕਾਫਿਲਾ ਜਿਹੜਾ ਕਿਸਾਨਾਂ ਦਾ ਇੱਥੋਂ ਹੁੰਦਾ ਹੋਇਆ ਦਿੱਲੀ ਨੂੰ ਕੂਚ ਕਰੇਗਾ ਤੇ ਇੱਥੇ ਰੋਕ ਜਿਹੜੀ ਆ ਵੱਡੀ ਲਗਾਈ ਗਈ ਹੈ। ਕੱਲ ਵੀ ਤੁਹਾਨੂੰ ਇੱਥੋਂ ਦੇ ਹਾਲਾਤ ਦਿਖਾਏ ਸੀ, ਦੇਖ ਸਕਦੇ ਹੋ ਅਸੀਂ ਪੱਥਰਾਂ ਦੇ ਕੋਲ ਮੌਜੂਦ ਹਾਂ। ਇੱਥੇ ਜਿਹੜੇ ਪੱਥਰ ਅੱਗੇ ਕੱਲ ਰੋਕਣ ਦੇ ਲਈ ਲਗਾਏ ਗਏ ਸੀ, ਪਰ ਕਿਸਾਨਾਂ ਦੇ ਵੱਲੋਂ ਰਾਤ ਨੂੰ ਇੱਥੇ ਹੱਲਾ ਬੋਲਿਆ ਗਿਆ ਤੇ ਕਿਤੇ ਨਾ ਕਿਤੇ ਪੱਥਰ ਜਿਹੜੇ ਆ ਉਹ ਤੋੜਨ ਦੀ, ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੇ ਨਾਲ ਦੀ ਨਾਲ ਤੁਹਾਨੂੰ ਪੁਲਿਸ ਜਵਾਨ ਵੀ ਦਿਖਾਵਾਂਗੇ ਕਿ ਕਿਵੇਂ ਇੱਥੇ ਜਿਹੜੇ ਪੂਰੇ ਸਖਤ ਪ੍ਰਬੰਧ ਪੁਲਿਸ ਦੇ ਵੱਲੋਂ ਕੀਤੇ ਗਏ ਨੇ ਤੇ ਨਾਲ ਦੀ ਨਾਲ ਪੰਜਾਬ ਤੋਂ ਟਰੈਕਟਰ ਟਰਾਲੀਆਂ ਜਿਹੜੀਆਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਆਉਣ ਦੇ ਲਈ ਬਿਲਕੁਲ ਤਿਆਰ ਨੇ। ਸਵੇਰ ਦਾ ਸਮਾਂ ਜਿਹੜਾ ਰੱਖਿਆ ਗਿਆ ਹੈ ਤੇ ਉਸ ਦੇ ਨਾਲ ਹੀ ਦੇਖਣਾ ਹੋਏਗਾ ਕਿ ਜਿਹੜੇ ਪੰਜਾਬ ਦੇ ਕਿਸਾਨ ਨੇ ਉਹ ਕਿਵੇਂ ਟੱਕਰ ਲੈਂਦੇ ਨੇ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਉੱਥੇ ਪੱਥਰ ਲਗਾਏ ਗਏ ਨੇ, ਕੰਡਿਆਲੀਆਂ ਤਾਰਾਂ ਜਿਹੜੀਆਂ ਵਿਛਾਈਆਂ ਗਈਆਂ ਨੇ, ਪੁਲਿਸ ਫੋਰਸ ਜਿਹੜੀ ਹੈ ਉਹ ਰਾਤ ਦੀਆਂ ਤਿਆਰੀਆਂ ਕਰ ਰਹੀ ਹੈ ਤੇ ਸਵੇਰ ਦੇ ਵੇਲੇ ਪੂਰੇ ਜਿਹੜੇ ਆ ਸਖਤੀ ਦੇ ਨਾਲ ਪ੍ਰਬੰਧ ਕੀਤੇ ਗਏ ਨੇ। ਇਹ ਦੇਖ ਸਕਦੇ ਹੋ ਤੁਸੀਂ ਕਿ ਕਿਵੇਂ ਜਿਹੜੇ ਪੱਥਰਾਂ ਦੇ ਨਾਲ, ਬੈਰੀਗੇਡਿੰਗ ਦੇ ਨਾਲ ਪੁਲਿਸ ਜਵਾਨ ਜਿਹੜੇ ਨੇ ਇੱਥੇ ਤਿਆਰ ਦਿਖਾਈ ਦੇ ਰਹੇ ਨੇ। ਤੁਸੀਂ ਅਗਰ ਦੇਖੋ ਪੂਰੇ ਪਿੱਛੇ ਤਰੀਕੇ ਦੇ ਨਾਲ ਤਾਂ ਪਿੱਛੇ ਤੱਕ ਜਿਹੜੇ ਪੁਲਿਸ ਜਵਾਨ ਤੁਹਾਨੂੰ ਦਿਖਾਈ ਦੇਣਗੇ। ਇੱਥੇ ਜਿਹੜੇ ਆ ਕੱਲ ਅਥਰੂ ਗੋਲੇ ਵਰਸਾਏ ਗਏ ਸੀ, ਡਰੋਨ ਦੇ ਨਾਲ ਜਿਹੜੇ ਆ ਗੈਸ ਦੇ ਗੋਲੇ ਸੁੱਟੇ ਗਏ ਸੀ, ਪਾਣੀ ਦੀਆਂ ਬੁਛਾੜਾਂ ਜਿਹੜੀਆਂ ਵਾ ਉਹ ਕੀਤੀਆਂ ਗਈਆਂ ਸੀ। ਮੌਕ ਡਰਿੱਲਾਂ ਹੋ ਰਹੀਆਂ ਨੇ ਕਿ ਜਦੋਂ ਕਿਸਾਨ ਜਿਹੜੇ ਇੱਥੇ ਪਹੁੰਚਣਗੇ ਤਾਂ ਕਿਵੇਂ ਉਹਨਾਂ ਦਾ ਟਾਕਰਾ ਕੀਤਾ ਜਾਏਗਾ। ਇਸ ਵੇਲੇ ਦਿੱਲੀ ਸ਼ੰਭੂ ਬਾਰਡਰ ਤੇ ਮੌਜੂਦ ਹਾਂ, ਜਿੱਥੇ ਇੱਥੋਂ ਪੰਜਾਬ ਦਾ ਕਾਫਿਲਾ ਜਿਹੜਾ ਕਿਸਾਨਾਂ ਦਾ ਇੱਥੋਂ ਹੁੰਦਾ ਹੋਇਆ ਦਿੱਲੀ ਨੂੰ ਕੂਚ ਕਰੇਗਾ ਤੇ ਇੱਥੇ ਰੋਕ ਜਿਹੜੀ ਆ ਵੱਡੀ ਲਗਾਈ ਗਈ ਹੈ। ਕੱਲ ਵੀ ਤੁਹਾਨੂੰ ਇੱਥੋਂ ਦੇ ਹਾਲਾਤ ਦਿਖਾਏ ਸੀ, ਦੇਖ ਸਕਦੇ ਹੋ ਅਸੀਂ ਪੱਥਰਾਂ ਦੇ ਕੋਲ ਮੌਜੂਦ ਹਾਂ। ਇੱਥੇ ਜਿਹੜੇ ਪੱਥਰ ਅੱਗੇ ਕੱਲ ਰੋਕਣ ਦੇ ਲਈ ਲਗਾਏ ਗਏ ਸੀ, ਪਰ ਕਿਸਾਨਾਂ ਦੇ ਵੱਲੋਂ ਰਾਤ ਨੂੰ ਇੱਥੇ ਹੱਲਾ ਬੋਲਿਆ ਗਿਆ ਤੇ ਕਿਤੇ ਨਾ ਕਿਤੇ ਪੱਥਰ ਜਿਹੜੇ ਆ ਉਹ ਤੋੜਨ ਦੀ, ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੇ ਨਾਲ ਦੀ ਨਾਲ ਤੁਹਾਨੂੰ ਪੁਲਿਸ ਜਵਾਨ ਵੀ ਦਿਖਾਵਾਂਗੇ ਕਿ ਕਿਵੇਂ ਇੱਥੇ ਅ, ਜਿਹੜੇ ਪੂਰੇ ਸਖਤ ਪ੍ਰਬੰਧ ਪੁਲਿਸ ਦੇ ਵੱਲੋਂ ਕੀਤੇ ਗਏ ਨੇ ਤੇ ਨਾਲ ਦੀ ਨਾਲ ਪੰਜਾਬ ਤੋਂ ਟਰੈਕਟਰ ਟਰਾਲੀਆਂ ਜਿਹੜੀਆਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਆਉਣ ਦੇ ਲਈ ਬਿਲਕੁਲ ਤਿਆਰ ਨੇ। ਸਵੇਰ ਦਾ ਸਮਾਂ ਜਿਹੜਾ ਰੱਖਿਆ ਗਿਆ ਹੈ ਤੇ ਉਸ ਦੇ ਨਾਲ ਹੀ ਦੇਖਣਾ ਹੋਏਗਾ ਕਿ ਜਿਹੜੇ ਪੰਜਾਬ ਦੇ ਕਿਸਾਨ ਨੇ ਉਹ ਕਿਵੇਂ ਟੱਕਰ ਲੈਂਦੇ ਨੇ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਉੱਥੇ ਪੱਥਰ ਲਗਾਏ ਗਏ ਨੇ, ਕੰਡਿਆਲੀਆਂ ਤਾਰਾਂ ਜਿਹੜੀਆਂ ਵਿਛਾਈਆਂ ਗਈਆਂ ਨੇ, ਪੁਲਿਸ ਫੋਰਸ ਜਿਹੜੀ ਹੈ ਉਹ ਰਾਤ ਦੀਆਂ ਤਿਆਰੀਆਂ ਕਰ ਰਹੀ ਹੈ ਤੇ ਸਵੇਰ ਦੇ ਵੇਲੇ ਪੂਰੇ ਜਿਹੜੇ ਆ ਸਖਤੀ ਦੇ ਨਾਲ ਪ੍ਰਬੰਧ ਕੀਤੇ ਗਏ ਨੇ। ਇਹ ਦੇਖ ਸਕਦੇ ਹੋ ਤੁਸੀਂ ਕਿ ਕਿਵੇਂ ਅ, ਜਿਹੜੇ ਪੱਥਰਾਂ ਦੇ ਨਾਲ, ਬੈਰੀਗੇਡਿੰਗ ਦੇ ਨਾਲ ਪੁਲਿਸ ਜਵਾਨ ਜਿਹੜੇ ਨੇ ਇੱਥੇ ਤਿਆਰ ਦਿਖਾਈ ਦੇ ਰਹੇ ਨੇ। ਤੁਸੀਂ ਅਗਰ ਅ, ਦੇਖੋ ਪੂਰੇ ਪਿੱਛੇ ਤਰੀਕੇ ਦੇ ਨਾਲ ਤਾਂ ਪਿੱਛੇ ਤੱਕ ਜਿਹੜੇ ਪੁਲਿਸ ਜਵਾਨ ਤੁਹਾਨੂੰ ਦਿਖਾਈ ਦੇਣਗੇ। ਇੱਥੇ ਜਿਹੜੇ ਆ ਕੱਲ ਅਥਰੂ ਗੋਲੇ ਵਰਸਾਏ ਗਏ ਸੀ, ਡਰੋਨ ਦੇ ਨਾਲ ਜਿਹੜੇ ਆ ਗੈਸ ਦੇ ਗੋਲੇ ਸੁੱਟੇ ਗਏ ਸੀ, ਪਾਣੀ ਦੀਆਂ ਬੁਛਾੜਾਂ ਜਿਹੜੀਆਂ ਵਾ ਉਹ ਕੀਤੀਆਂ ਗਈਆਂ ਸੀ। ਮੌਕ ਡਰਿੱਲਾਂ ਹੋ ਰਹੀਆਂ ਨੇ ਕਿ ਜਦੋਂ ਕਿਸਾਨ ਜਿਹੜੇ ਇੱਥੇ ਪਹੁੰਚਣਗੇ ਤਾਂ ਕਿਵੇਂ ਉਹਨਾਂ ਦਾ ਟਾਕਰਾ ਕੀਤਾ ਜਾਏਗਾ।